12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਪਾਠ 7, ਆਵਾਜਾਈ, ਸੰਚਾਰ ਤੇ ਵਪਾਰ, ਭਾਗ 4। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 20 ਕੁ ਵਾਕਾਂ ਵਿੱਚ ਦਿਓ। ਪ੍ਰਸ਼ਨ ਊੜਾ, ਭਾਰਤ ਦੀਆਂ ਵੱਖੋ-ਵੱਖ ਸੜਕ ਯੋਜਨਾਵਾਂ ਤੋਂ ਜਾਣੂ ਕਰਵਾਓ। ਉੱਤਰ: ਸੜਕਾਂ ਕਿਸੇ ਵੀ ਦੇਸ਼ ਦੀ ਜਿੰਦ ਜਾਨ ਦੇ ਸਮਾਨ ਹੁੰਦੀਆਂ ਹਨ। ਇਹ ਲੋਕਾਂ ਨੂੰ ਸਾਜੋ ਸਮਾਨ ਦੀ ਢੁਆਈ ਤੇ ਆਵਾਜਾਈ ਲਈ ਵੱਡੀ ਸਹੂਲਤ ਪ੍ਰਦਾਨ ਕਰਦੀਆਂ ਹਨ। ਦੇਸ਼ ਅੰਦਰ ਸੜਕਾਂ ਦਾ ਜਾਲ ਵਿਛਾਉਣ ਹਿੱਤ ਹੇਠ ਲਿਖੀਆਂ ਯੋਜਨਾਵਾਂ ਚਲਾਈਆਂ ਜਾ ਰਹੀਆਂ ਹਨ। 1. ਨਾਗਪੁਰ ਸੜਕ ਯੋਜਨਾ। ਸੜਕ ਨਿਰਮਾਣ ਦੀ ਇਹ ਯੋਜਨਾ ਭਾਰਤ ਵਿੱਚ ਸੜਕਾਂ ਵਿਛਾਉਣ ਲਈ 1943 ਵਿੱਚ ਸ਼ੁਰੂ ਕੀਤੀ ਗਈ। ਇਸ ਯੋਜਨਾ ਅਧੀਨ ਮੁੱਖ ਤੌਰ ਤੇ ਦੇਸ਼ ਦੀਆਂ ਪ੍ਰਮੁੱਖ ਸੜਕਾਂ ਅਤੇ ਹੋਰਨਾਂ ਸੜਕਾਂ ਦੀ ਲੰਬਾਈ ਵਧਾਈ ਗਈ। 2. 20 ਸਾਲਾਂ ਸੜਕ ਯੋਜਨਾ। ਇਹ ਯੋਜਨਾ 1961 ਵਿੱਚ ਸ਼ੁਰੂ ਕੀਤੀ ਗਈ। ਇਸ ਦਾ ਮੁੱਖ ਮਕਸਦ ਦੇਸ਼ ਵਿੱਚ ਸੜਕਾਂ ਦੀ ਕੁੱਲ ਲੰਬਾਈ 6,56,000 ਕਿਲੋਮੀਟਰ ਤੋਂ ਵਧਾ ਕੇ 10,60,000 ਕਿਲੋਮੀਟਰ ਤੱਕ ਕਰਨਾ ਅਤੇ ਸੜਕ ਘਣਤਾ ਪ੍ਰਤੀ 100 ਵਰਗ ਕਿਲੋਮੀਟਰ ਰਕਬੇ ਵਿੱਚ 32 ਕਿਲੋਮੀਟਰ ਕਰਨਾ ਸੀ। ਇਸ ਕਾਰਜ ਨੂੰ ਮੁਕੰਮਲ ਕਰਨ ਲਈ 20 ਸਾਲ ਦਾ ਸਮਾਂ ਮਿੱਥਿਆ ਗਿਆ। 3. ਪੇਂਡੂ ਸੜਕ ਵਿਕਾਸ ਯੋਜਨਾ। ਇਸ ਯੋਜਨਾ ਦਾ ਮਕਸਦ ਪੇਂਡੂ ਇਲਾਕਿਆਂ ਵਿੱਚ ਸੜਕਾਂ ਦਾ ਵਿਕਾਸ ਕਰਕੇ ਘੱਟੋ-ਘੱਟ 15 ਵਿਅਕਤੀਆਂ ਦੀ ਆਬਾਦੀ ਅਤੇ ਇਸ ਤੋਂ ਵੱਧ ਵਸੋਂ ਵਾਲੇ ਪਿੰਡਾਂ ਨੂੰ ਆਪਸ ਵਿੱਚ ਸੜਕੀ ਮਾਰਗਾਂ ਰਾਹੀਂ ਜੋੜਨਾ ਸੀ। ਇਹ ਪੇਂਡੂ ਸੜਕਾਂ ਅਜਿਹੀਆਂ ਬਣਾਈਆਂ ਜਾਂਦੀਆਂ ਸਨ ਕਿ ਹਰ ਤਰ੍ਹਾਂ ਦੇ ਮੌਸਮ ਨੂੰ ਝੱਲ ਸਕਣ। 4. BOT ਯੋਜਨਾ। ਇਸ ਯੋਜਨਾ ਤਹਿਤ ਪ੍ਰਾਈਵੇਟ ਠੇਕੇਦਾਰਾਂ ਨੂੰ ਸੜਕਾਂ ਅਤੇ ਪੁਲਾਂ ਦਾ ਨਿਰਮਾਣ ਕਰਨ ਦੇ ਠੇਕੇ ਦਿੱਤੇ ਜਾਂਦੇ ਹਨ। ਇਹ ਇਜਾਜ਼ਤ ਵੀ ਦਿੱਤੀ ਜਾਂਦੀ ਹੈ ਕਿ ਉਹ ਆਪਣੀ ਉਸਾਰੀ ਸੜਕ ਤੋਂ ਲੰਘਣ ਵਾਲੇ ਵਾਹਨਾਂ ਦੇ ਚਾਲਕਾਂ ਤੋਂ ਮਿੱਥੇ ਸਮੇਂ ਲਈ ਟੋਲ ਟੈਕਸ ਉਗਰਾਹ ਸਕਣ ਅਤੇ ਫਿਰ ਸੜਕ ਸਰਕਾਰ ਦੇ ਹਵਾਲੇ ਕਰ ਦੇਣ। ਇਹ ਸਫਲ ਮੰਨੀ ਜਾਂਦੀ ਯੋਜਨਾ ਹੈ ਅਤੇ ਦੇਸ਼ ਦੇ ਕਈ ਹਿੱਸਿਆਂ ਵਿੱਚ ਲਾਗੂ ਹੈ। 5. ਕੇਂਦਰੀ ਸੜਕ ਫੰਡ। ਇਸ ਫੰਡ ਨਾਲ ਸੰਬੰਧਿਤ ਐਕਟ ਦਸੰਬਰ 2000 ਵਿੱਚ ਲਾਗੂ ਕੀਤਾ ਗਿਆ ਸੀ। ਇਸ ਯੋਜਨਾ ਅਨੁਸਾਰ ਪੈਟਰੋਲ ਤੇ ਡੀਜ਼ਲ ਉੱਤੇ ਵੱਧ ਟੈਕਸ ਅਤੇ ਕਸਟਮ ਡਿਊਟੀ ਲਾ ਕੇ ਇਕੱਠੇ ਕੀਤੇ ਫੰਡ ਨਾਲ ਸੜਕਾਂ ਦਾ ਵਿਕਾਸ ਕੀਤਾ ਜਾਂਦਾ ਹੈ। ਸਾਰ ਅੰਸ਼। ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਸਰਕਾਰ ਨੇ ਵੱਖ-ਵੱਖ ਸੜਕ ਨਿਰਮਾਣ ਯੋਜਨਾਵਾਂ ਚਲਾ ਕੇ ਦੇਸ਼ ਦੇ ਹਰ ਵਿਅਕਤੀ ਨੂੰ ਸੜਕ ਮਾਰਗਾਂ ਰਾਹੀਂ ਵੱਡੇ ਸ਼ਹਿਰਾਂ ਅਤੇ ਮਹਾਨਗਰਾਂ ਨਾਲ ਜੋੜਿਆ ਹੈ। ਆੜਾ। ਨਵੀਂ ਕੌਮੀ ਸ਼ਾਹਰਾਹ ਅੰਕਣ ਯੋਜਨਾ ਉੱਤੇ ਵਿਸਤ੍ਰਿਤ ਨੋਟ ਲਿਖੋ। ਉੱਤਰ। 1। ਕੌਮੀ ਸ਼ਾਹਰਾਹਾਂ ਦਾ ਪ੍ਰਬੰਧ। ਭਾਰਤ ਵਿੱਚ ਕੌਮੀ ਸ਼ਾਹਰਾਹਾਂ ਦਾ ਪ੍ਰਬੰਧ ਭਾਰਤ ਸਰਕਾਰ ਦੀਆਂ ਏਜੰਸੀਆਂ ਵੱਲੋਂ ਚਲਾਇਆ ਜਾਂਦਾ ਅਤੇ ਸੰਭਾਲਿਆ ਜਾਂਦਾ ਹੈ। ਜੂਨ 2016 ਵਿੱਚ ਦੇਸ਼ ਵਿੱਚ ਕੌਮੀ ਸ਼ਾਹਰਾਹ ਦੀ ਕੁੱਲ ਲੰਬਾਈ 1,00,087 ਕਿਲੋਮੀਟਰ ਸੀ। ਇਹਨਾਂ ਵਿੱਚੋਂ 26,200 ਕਿਲੋਮੀਟਰ ਸ਼ਾਹਰਾਹ ਚਾਰ ਮਾਰਗੀ ਹਨ ਤੇ ਬਾਕੀ ਦੋ ਮਾਰਗੀ ਹਨ। 2। ਨਿਰਮਾਣ ਕਾਰਜ। ਕੇਂਦਰ ਸਰਕਾਰ ਨੇ ਟੀਚਾ ਮਿੱਥਿਆ ਹੈ ਕਿ 2017 ਤੋਂ ਹਰ ਰੋਜ਼ 30 ਕਿਲੋਮੀਟਰ ਸ਼ਾਹਰਾਹ ਵਿਕਸਿਤ ਕੀਤਾ ਜਾਵੇ। ਇਸ ਵਿੱਚ ਲੁੱਕ ਅਤੇ ਕੋਲੇ ਦੀ ਬਜਾਏ ਸੀਮੈਂਟ ਦੀ ਵਰਤੋਂ ਕੀਤੀ ਜਾਵੇ। ਵੱਡੇ ਕਸਬਿਆਂ ਅਤੇ ਸ਼ਹਿਰਾਂ ਦੇ ਦੁਆਲੇ ਬਾਈਪਾਸ ਉਸਾਰੇ ਜਾਣ ਤਾਂ ਜੋ ਸ਼ਾਹਰਾਹਾਂ ਉੱਤੇ ਆਵਾਜਾਈ ਨੂੰ ਬੇਰੋਕ-ਟੋਕ ਚਲਾਇਆ ਜਾ ਸਕੇ। ਇਨ੍ਹਾਂ ਸ਼ਾਹਰਾਹਾਂ ਦਾ ਵਿਕਾਸ ਤੇਜ਼ੀ ਨਾਲ ਲਗਾਤਾਰ ਜਾਰੀ ਹੈ, ਪਰ ਸਾਲ 2004 ਤੋਂ 2014 ਤੱਕ ਸ਼ਾਹਰਾਹਾਂ ਵਿੱਚ ਸਿਰਫ 18,000 ਕਿਲੋਮੀਟਰ ਦਾ ਵਾਧਾ ਹੋਇਆ ਹੈ। 3। ਸ਼ਾਹਰਾਹਾਂ ਲਈ ਅੰਕ ਪ੍ਰਬੰਧਨ। ਭਾਰਤ ਸਰਕਾਰ ਦੇ ਸੜਕੀ ਆਵਾਜਾਈ ਤੇ ਹਾਈਵੇਜ਼ ਮੰਤਰਾਲੇ ਨੇ ਅਪ੍ਰੈਲ 2010 ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕੌਮੀ ਸ਼ਾਹਰਾਹਾਂ ਨੂੰ ਨਵੇਂ ਅੰਕ ਪ੍ਰਦਾਨ ਕੀਤੇ ਹਨ। ਇਹ ਨਵੇਂ ਅੰਕ ਕੌਮੀ ਸ਼ਾਹਰਾਹਾਂ ਦੀ ਦਿਸ਼ਾ ਅਤੇ ਹੋਂਦ ਦੇ ਭੂਗੋਲਿਕ ਇਲਾਕੇ ਦਾ ਗਿਆਨ ਵੀ ਕਰਵਾਉਂਦੇ ਹਨ। ਹੁਣ ਪੂਰਬ ਤੋਂ ਪੱਛਮ ਦਿਸ਼ਾ ਵੱਲ ਜਾਂਦੇ ਸਾਰੇ ਸ਼ਾਹਰਾਹਾਂ ਦਾ ਕ੍ਰਮ ਪਛਾਣ ਅੰਕ ਟਾਂਕ ਅੰਕ ਵਿੱਚ ਹੈ, ਜਿਨ੍ਹਾਂ ਦੀ ਸ਼ੁਰੂਆਤ ਉੱਤਰ ਵਿੱਚ ਹੁੰਦੀ ਹੈ ਅਤੇ ਜਿਉਂ-ਜਿਉਂ ਦੱਖਣ ਵੱਲ ਨੂੰ ਜਾਈਦਾ ਹੈ, ਕ੍ਰਮ ਅੰਕ ਵੱਧਦਾ ਹੀ ਜਾਂਦਾ ਹੈ। ਦੂਜੇ ਸ਼ਬਦਾਂ ਵਿੱਚ ਇੰਜ ਕਿਹਾ ਜਾ ਸਕਦਾ ਹੈ ਕਿ ਜਿਵੇਂ-ਜਿਵੇਂ ਵਿਥਕਾਰ ਅੰਕ ਵੱਧਦਾ ਜਾਵੇਗਾ, ਪਛਾਣ ਅੰਕ ਘਟਦਾ ਜਾਵੇਗਾ। ਵਿਥਕਾਰ ਅੰਕ ਘਟਣ ਨਾਲ ਪਛਾਣ ਅੰਕ ਵੱਧਦਾ ਜਾਵੇਗਾ। 4. ਨਵੇਂ ਅੰਕ ਪ੍ਰਬੰਧਨ ਦੀ ਵਿਸ਼ੇਸ਼ਤਾ। ਨਵੇਂ ਅੰਕ ਪ੍ਰਬੰਧਨ ਦੀ ਵਿਸ਼ੇਸ਼ਤਾ ਇਹ ਹੈ ਕਿ ਪ੍ਰਮੁੱਖ ਕੌਮੀ ਸ਼ਾਹਰਾਹਾਂ ਦਾ ਪਛਾਣ ਅੰਕ ਇਕਹਿਰਾ ਜਾਂ ਦੂਹਰਾ ਹੈ, ਪਰ ਉਹਨਾਂ ਵਿੱਚੋਂ ਨਿਕਲਦੇ ਅਗਲੇ ਸ਼ਾਹਰਾਹਾਂ ਦੇ ਅੰਕ ਤੀਹਰੇ ਹਨ, ਭਾਵ ਸੈਂਕੜਿਆਂ ਵਿੱਚ। 5. ਆਫਸ਼ੂਟ ਹਾਈਵੇਜ਼। ਕੌਮੀ ਮਾਰਗ ਜੋ ਸ਼ਾਹਰਾਹਾਂ ਵਿੱਚੋਂ ਨਿਕਲਦੇ ਹਨ, ਇਹਨਾਂ ਨੂੰ ਆਫਸ਼ੂਟ ਹਾਈਵੇਜ਼ ਆਖਦੇ ਹਨ। ਆਫਸ਼ੂਟ ਹਾਈਵੇਜ਼ ਵਿੱਚੋਂ ਹਰੇਕ ਦਾ ਪਛਾਣ ਅੰਕ ਸੈਂਕੜਿਆਂ, ਭਾਵ 3 ਅੰਕਾਂ ਵਿੱਚ ਹੁੰਦਾ ਹੈ ਤੇ ਜ਼ਿਆਦਾਤਰ ਪਛਾਣ ਅੰਕ ਦਾ ਇਕਾਈ ਅੰਕ ਦਿਸ਼ਾ ਨਿਰਧਾਰਨ ਕਰਦਾ ਹੈ। ਜਿਵੇਂ ਜੇ ਇਕਾਈ ਅੰਕ ਟਾਂਕ ਹੈ ਤਾਂ ਸ਼ਾਹਰਾਹ ਵਿੱਚੋਂ ਨਿਕਲਿਆ ਮਾਰਗ ਪੂਰਬ ਪੱਛਮ ਦਿਸ਼ਾ ਵਿੱਚ ਹੈ। ਜੇ ਇਕਾਈ ਅੰਕ ਜਿਸਤ ਹੈ ਤਾਂ ਸ਼ਾਹਰਾਹ ਵਿੱਚੋਂ ਨਿਕਲਿਆ ਮਾਰਗ ਵੀ ਉੱਤਰ ਦੱਖਣ ਦਿਸ਼ਾ ਵਿੱਚ ਹੋਵੇਗਾ। ਸਾਰਾਂਸ਼। ਹਾਲ 'ਚ ਹੀ ਕਈ ਹੋਰ ਮੁੱਖ ਸੜਕ ਮਾਰਗਾਂ ਨੂੰ ਵੀ ਕੌਮੀ ਮਾਰਗ ਐਲਾਨਿਆ ਗਿਆ ਹੈ। ਇਹ ਸ਼ਾਹਰਾਹ ਲੋਕਾਂ ਨੂੰ ਆਵਾਜਾਈ ਦੀਆਂ ਬਿਹਤਰ ਸਹੂਲਤਾਂ ਪ੍ਰਦਾਨ ਕਰਨ ਵਿੱਚ ਬੇਹੱਦ ਸਹਾਈ ਸਾਬਤ ਹੁੰਦੇ ਹਨ। ਪ੍ਰਸ਼ਨ ਈਡੀ। ਪਾਰ ਮਹਾਂਦੀਪੀ ਰੇਲਵੇ ਜਾਲਾਂ ਤੋਂ ਜਾਣੂ ਕਰਵਾਓ। ਉੱਤਰ। 1। ਇਤਿਹਾਸ।
ਪਾਰ ਮਹਾਂਦੀਪੀ ਰੇਲ ਮਾਰਗ ਬਹੁਤ ਲੰਬੀ ਦੂਰੀ ਤੈਅ ਕਰਨ ਵਾਲੇ ਰੇਲ ਮਾਰਗਾਂ ਨੂੰ ਆਖਦੇ ਹਨ। ਇਹ ਰੇਲ ਮਾਰਗਾਂ ਦਾ ਅਜਿਹਾ ਜਾਲ ਹੁੰਦਾ ਹੈ ਜੋ ਇੱਕ ਮਹਾਂਦੀਪ ਦੀ ਸਾਰੀ ਭੂਮੀ ਨੂੰ ਪਾਰ ਕਰਦਾ ਹੋਇਆ ਦੂਜੇ ਮਹਾਂਦੀਪ ਦੇ ਸਿਰੇ ਤੱਕ ਪਹੁੰਚਦਾ ਹੈ। ਪਾਰ ਮਹਾਂਦੀਪ ਰੇਲ ਮਾਰਗਾਂ ਦਾ ਇਤਿਹਾਸ ਲਗਭਗ 150 ਸਾਲ ਪੁਰਾਣਾ ਹੈ। ਸੰਸਾਰ ਦਾ ਪਹਿਲਾ ਪਾਰ ਮਹਾਂਦੀਪੀ ਰੇਲਵੇ ਮਾਰਗ ਸੰਨ 1863 ਤੋਂ 1869 ਦੇ ਵਿਚਕਾਰ ਅਮਰੀਕਾ ਵਿੱਚ ਵਿਛਾਇਆ ਗਿਆ ਸੀ। ਇਹ USA ਵਿੱਚੋਂ ਲੰਘਦਾ ਹੋਇਆ ਅੰਧ ਮਹਾਸਾਗਰ ਦੇ ਤੱਟ ਤੋਂ ਪ੍ਰਸ਼ਾਂਤ ਮਹਾਸਾਗਰ ਤੱਕ ਲਗਭਗ 2826 ਕਿਲੋਮੀਟਰ ਦੂਰੀ ਤੈਅ ਕਰਦਾ ਸੀ। 2. ਟਰਾਂਸ ਸਾਈਬੇਰੀਅਨ ਰੇਲਵੇ ਮਾਰਗ। ਸੰਸਾਰ ਵਿੱਚ ਅਨੇਕਾਂ ਪਾਰ ਮਹਾਂਦੀਪੀ ਰੇਲ ਮਾਰਗਾਂ ਦਾ ਨਿਰਮਾਣ ਹੋਇਆ, ਜੋ ਬਹੁਤ ਵੱਡੀ ਮਾਤਰਾ ਵਿੱਚ ਮਾਲ ਦੀ ਢੋਆ-ਢੁਆਈ ਅਤੇ ਯਾਤਰੀਆਂ ਦੀ ਆਵਾਜਾਈ ਲਈ ਵਰਤੇ ਜਾਂਦੇ ਹਨ। ਟਰਾਂਸ ਸਾਈਬੇਰੀਅਨ ਰੇਲਵੇ ਮਾਰਗ 1891 ਤੋਂ 1916 ਤੱਕ ਦੇ ਸਮੇਂ ਦੌਰਾਨ ਉਸਾਰਿਆ ਗਿਆ। ਇਹ ਮਾਸਕੋ ਤੋਂ ਸ਼ੁਰੂ ਹੋ ਕੇ ਵਲਾਡੀਵਾਸਟਕ ਤੱਕ 9289 ਕਿਲੋਮੀਟਰ ਲੰਬਾ ਹੈ। ਇਸ ਵਿੱਚੋਂ ਅੱਗੋਂ ਕਈ ਸ਼ਾਖਾਵਾਂ ਨਿਕਲਦੀਆਂ ਹਨ ਜੋ ਮਾਸਕੋ ਨੂੰ ਚੀਨ, ਮੰਗੋਲੀਆ ਅਤੇ ਉੱਤਰੀ ਕੋਰੀਆ ਨਾਲ ਵੀ ਜੋੜਦੀਆਂ ਹਨ। 3. ਕੈਨੇਡੀਅਨ ਪੈਸੀਫਿਕ ਰੇਲਵੇ ਮਾਰਗ। ਇਹ ਰੇਲਵੇ ਮਾਰਗ ਪਾਰ ਮਹਾਂਦੀਪੀ ਰੇਲ ਮਾਰਗ ਦੀ ਇੱਕ ਹੋਰ ਉਦਾਹਰਨ ਹੈ, ਜੋ ਉੱਤਰੀ ਅਮਰੀਕਾ ਮਹਾਂਦੀਪ ਵਿੱਚ ਵਸਦੇ ਕੈਨੇਡੀਅਨ ਲੋਕਾਂ ਨੂੰ ਵੱਡੀ ਸਹੂਲਤ ਪ੍ਰਦਾਨ ਕਰਦਾ ਹੈ। ਇਸ ਦਾ ਕੁਝ ਭਾਗ ਸੰਯੁਕਤ ਰਾਜ ਅਮਰੀਕਾ ਵਿੱਚੋਂ ਵੀ ਲੰਘਦਾ ਹੈ। ਇਸ ਮਾਰਗ ਦਾ ਨਿਰਮਾਣ 1881 ਵਿੱਚ ਹੋਇਆ ਸੀ। 4. ਉਫਸ ਪਾਰ ਆਸਟ੍ਰੇਲੀਆਈ ਰੇਲਵੇ ਮਾਰਗ। ਇਹ ਮਾਰਗ 1917 ਵਿੱਚ ਸ਼ੁਰੂ ਹੋਇਆ। ਇਹ ਰੇਲਵੇ ਮਾਰਗ ਪੋਰਟ ਔਗਸਟਾ ਤੋਂ ਕਾਲਗੁਰਲੀ ਤੱਕ ਪਹੁੰਚਦਾ ਹੈ। ਇਹ ਰੇਲ ਮਾਰਗ ਆਸਟ੍ਰੇਲੀਆ ਦੇ ਪੂਰਬੀ ਅਤੇ ਪੱਛਮੀ ਸਿਰਿਆਂ ਨੂੰ ਮਿਲਾਉਂਦਾ ਹੈ। ਇਹ ਮਾਰਗ ਬ੍ਰਿਸਬਨ ਤੋਂ ਸਿਡਨੀ, ਮੈਲਬੌਰਨ, ਐਡੀਲੇਡ ਰਾਹੀਂ ਹੁੰਦਾ ਹੋਇਆ ਪਰਥ ਤੱਕ ਪਹੁੰਚਦਾ ਹੈ। ਇਸ ਮਾਰਗ ਦੇ ਨਿਰਮਾਣ ਸਮੇਂ ਇਸ ਵਿੱਚ 3 ਰੇਲ ਗੇਜਾਂ ਦੀ ਵਰਤੋਂ ਕੀਤੀ ਗਈ ਸੀ। 1970 ਵਿੱਚ ਇਸ ਨੂੰ ਇੱਕ ਗੇਜ ਵਿੱਚ ਬਦਲਣ ਦਾ ਅਮਲ ਸ਼ੁਰੂ ਹੋਇਆ। ਸਿਡਨੀ ਅਤੇ ਪਰਥ ਵਿਚਾਲੇ ਰੇਲ ਮਾਰਗ ਨੂੰ ਇੰਡੀਅਨ ਪੈਸੀਫਿਕ ਰੂਟ ਕਿਹਾ ਜਾਂਦਾ ਹੈ। 5. ਊਸ ਪਨਾਮਾ ਨਹਿਰ ਰੇਲਵੇ। ਇਹ ਰੇਲ ਮਾਰਗ ਪਨਾਮਾ ਨਹਿਰ ਦੇ ਸਮਾਨ ਅੰਤਰ ਚੱਲਦਾ ਹੋਇਆ ਮੱਧ ਅਮਰੀਕਾ ਵਿੱਚ ਅੰਧ ਮਹਾਸਾਗਰ ਦੇ ਤੱਟ ਤੋਂ ਪ੍ਰਸ਼ਾਂਤ ਮਹਾਸਾਗਰ ਤੱਕ ਪਹੁੰਚਦਾ ਹੈ। ਇਸ ਦੀ ਲੰਬਾਈ 77 ਕਿਲੋਮੀਟਰ ਹੈ। ਇਹ ਮਾਰਗ ਦੁਨੀਆ ਦੇ ਦੋ ਵੱਡੇ ਮਹਾਸਾਗਰਾਂ ਨੂੰ ਮਿਲਾਉਣ ਕਰਕੇ ਬਹੁਤ ਮਹੱਤਵਪੂਰਨ ਹੈ। ਇਹ ਰੇਲਵੇ ਮਾਰਗ ਯਾਤਰੀਆਂ ਅਤੇ ਮਾਲ ਦੀ ਢੋਆ-ਢੁਆਈ ਲਈ ਵਰਤਿਆ ਜਾਂਦਾ ਹੈ। ਸਾਰ ਅੰਸ਼। ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਪਾਰ ਮਹਾਦੀਪੀ ਰੇਲਵੇ ਮਾਰਗ ਦੁਨੀਆ ਦੇ ਦੇਸ਼ਾਂ ਨੂੰ ਅਤੇ ਮਹਾਦੀਪਾਂ ਨੂੰ ਇੱਕ ਦੂਜੇ ਨਾਲ ਜੋੜਨ ਵਿੱਚ ਬੇਹੱਦ ਸਹਾਈ ਹੁੰਦੇ ਹਨ। ਪ੍ਰਸ਼ਨ ਸੱਸਾ, ਦੇਸ਼ ਦੀਆਂ ਤੇਜ਼ ਰਫ਼ਤਾਰ ਗੱਡੀਆਂ ਤੇ ਸ਼ਾਹੀ ਗੱਡੀਆਂ ਤੋਂ ਜਾਣੂ ਕਰਵਾਓ। ਉੱਤਰ। ਊੜਾ, ਦੇਸ਼ ਵਿੱਚ ਚੱਲਣ ਵਾਲੀਆਂ ਕੁਝ ਪ੍ਰਮੁੱਖ ਰੇਲ ਗੱਡੀਆਂ ਦਾ ਵੇਰਵਾ ਇਸ ਪ੍ਰਕਾਰ ਹੈ। 1. ਨਵੀਂ ਦਿੱਲੀ ਆਗਰਾ ਗਤੀਮਾਨ ਐਕਸਪ੍ਰੈਸ, ਰਫ਼ਤਾਰ 160 ਕਿਲੋਮੀਟਰ ਪ੍ਰਤੀ ਘੰਟਾ। 2. ਨਵੀਂ ਦਿੱਲੀ ਭੋਪਾਲ ਸ਼ਤਾਬਦੀ ਐਕਸਪ੍ਰੈਸ, ਰਫ਼ਤਾਰ 91 ਕਿਲੋਮੀਟਰ ਪ੍ਰਤੀ ਘੰਟਾ। 3. ਮੁੰਬਈ ਨਵੀਂ ਦਿੱਲੀ ਰਾਜਧਾਨੀ ਐਕਸਪ੍ਰੈਸ, ਰਫ਼ਤਾਰ 90.46 ਕਿਲੋਮੀਟਰ ਪ੍ਰਤੀ ਘੰਟਾ। 4. ਸਿਆਲਦਾ ਨਵੀਂ ਦਿੱਲੀ ਦੁਰਾਂਤੋ ਐਕਸਪ੍ਰੈਸ, ਰਫ਼ਤਾਰ 91.13 ਕਿਲੋਮੀਟਰ ਪ੍ਰਤੀ ਘੰਟਾ। 5. ਨਵੀਂ ਦਿੱਲੀ ਕਾਨਪੁਰ ਸ਼ਤਾਬਦੀ ਐਕਸਪ੍ਰੈਸ, ਰਫ਼ਤਾਰ 89.63 ਕਿਲੋਮੀਟਰ ਪ੍ਰਤੀ ਘੰਟਾ। 6. ਨਵੀਂ ਦਿੱਲੀ ਹਾਵੜਾ ਰਾਜਧਾਨੀ ਐਕਸਪ੍ਰੈਸ, ਰਫ਼ਤਾਰ 88.21 ਕਿਲੋਮੀਟਰ ਪ੍ਰਤੀ ਘੰਟਾ। 7. ਨਵੀਂ ਦਿੱਲੀ ਹਾਵੜਾ ਦੁਰਾਂਤੋ ਐਕਸਪ੍ਰੈਸ, ਰਫ਼ਤਾਰ 87.06 ਕਿਲੋਮੀਟਰ ਪ੍ਰਤੀ ਘੰਟਾ। 8. ਨਵੀਂ ਦਿੱਲੀ ਇਲਾਹਾਬਾਦ ਦੁਰਾਂਤੋ ਐਕਸਪ੍ਰੈਸ, ਰਫ਼ਤਾਰ 86.85 ਕਿਲੋਮੀਟਰ ਪ੍ਰਤੀ ਘੰਟਾ। 9. ਸਿਆਲਦਾ ਨਵੀਂ ਦਿੱਲੀ ਰਾਜਧਾਨੀ ਐਕਸਪ੍ਰੈਸ, ਰਫ਼ਤਾਰ 87.06 ਕਿਲੋਮੀਟਰ ਪ੍ਰਤੀ ਘੰਟਾ। 10. ਨਿਜ਼ਾਮੂਦੀਨ ਬਾਂਦਰਾ ਗਰੀਬ ਰੱਥ, ਰਫ਼ਤਾਰ 82.80 ਕਿਲੋਮੀਟਰ ਪ੍ਰਤੀ ਘੰਟਾ। ਆੜਾ। ਸ਼ਾਹੀ ਗੱਡੀਆਂ। ਸਧਾਰਨ ਅਤੇ ਤੇਜ਼ ਗੱਡੀਆਂ ਤੋਂ ਇਲਾਵਾ ਦੇਸ਼ ਵਿੱਚ ਰੇਲ ਗੱਡੀਆਂ ਦੀ ਇੱਕ ਹੋਰ ਵੰਨਗੀ ਹੈ, ਜਿਹੜੀਆਂ ਸ਼ਾਹੀ ਸਹੂਲਤਾਂ ਨਾਲ ਲੈਸ ਹੁੰਦੀਆਂ ਹਨ। ਇਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। 1. ਮਹਾਰਾਜਾ ਐਕਸਪ੍ਰੈਸ ਦੇਸ਼ ਦੇ ਪ੍ਰਮੁੱਖ ਸੈਲਾਨੀ ਮਹੱਤਵ ਦੇ ਸਥਾਨਾਂ ਦੀ ਸ਼ਾਹੀ ਸੈਰ ਕਰਵਾਉਂਦੀ ਹੈ। 2. ਪੈਲੇਸ ਔਨ ਵਹੀਲਜ਼ ਰਾਜਸਥਾਨ ਦੇ ਸਰਵੋਤਮ ਸੈਲਾਨੀ ਪਸੰਦੀਦਾ ਥਾਵਾਂ ਦੀ ਸੈਰ ਕਰਵਾਉਂਦੀ ਹੈ। 3. ਦੀ ਡੈਕਨ ਓਡੀਸੀ ਸ਼ਾਹੀ ਢੰਗ ਨਾਲ ਦੱਖਣੀ ਭਾਰਤ ਦਾ ਦਰਸ਼ਨ ਕਰਵਾਉਂਦੀ ਹੈ। 4. ਗੋਲਡਨ ਚੈਰੀਅਟ ਮਹਾਰਾਸ਼ਟਰ ਤੇ ਗੁਜਰਾਤ ਦੀ ਸੈਰ ਕਰਵਾਉਂਦੀ ਹੈ। 5. ਰਾਇਲ ਰਾਜਸਥਾਨ ਔਨ ਵਹੀਲਜ਼ ਭਾਰਤੀ ਸੰਸਕ੍ਰਿਤੀ ਦੀ ਸ਼ਾਹੀ ਸੈਰ ਕਰਵਾਉਂਦੀ ਹੈ। 6. ਰਾਇਲ ਓਰੀਐਂਟ ਟ੍ਰੇਨ ਮੱਧ ਭਾਰਤ ਦੀ ਸ਼ਾਹੀ ਸੈਰ ਕਰਵਾਉਂਦੀ ਹੈ। 7. ਫੇਰੀ ਕੁਈਨ ਐਕਸਪ੍ਰੈਸ ਰਾਜਸਥਾਨ ਵਿੱਚ ਅਲਵਰ ਤੇ ਸਰਿਸਕਾ ਦੀ ਸੈਰ ਲਈ। ਸਾਰ ਅੰਸ਼: ਰੇਲ ਸਫ਼ਰ ਸਸਤਾ ਅਤੇ ਆਰਾਮਦਾਇਕ ਹੁੰਦਾ ਹੈ। ਜਿੱਥੇ ਤੇਜ਼ ਰਫ਼ਤਾਰ ਰੇਲ ਗੱਡੀਆਂ ਨਾਲ ਸਮੇਂ ਦੀ ਬੱਚਤ ਹੁੰਦੀ ਹੈ, ਉੱਥੇ ਦੂਜੇ ਪਾਸੇ ਸ਼ਾਹੀ ਰੇਲ ਗੱਡੀਆਂ ਸ਼ਾਹੀ ਸਹੂਲਤਾਂ ਨਾਲ ਲੈਸ ਹੋਣ ਕਰਕੇ ਲੋਕਾਂ ਦੀ ਪਹਿਲੀ ਪਸੰਦ ਬਣਦੀਆਂ ਹਨ। ਸ਼ਾਹੀ ਗੱਡੀਆਂ ਦਾ ਪ੍ਰਬੰਧ Indian Railway Catering and Tourism Corporation Limited ਵੱਲੋਂ ਕੀਤਾ ਜਾਂਦਾ ਹੈ। ਪ੍ਰਸ਼ਨ ਹਾਹਾ। ਸੰਸਾਰ ਦੇ ਪ੍ਰਮੁੱਖ ਸਮੁੰਦਰੀ ਮਾਰਗਾਂ ਤੇ ਨੋਟ ਲਿਖੋ। ਉੱਤਰ: ਸੰਸਾਰ ਭਰ ਦੇ ਵਪਾਰ ਦਾ ਇੱਕ ਵੱਡਾ ਹਿੱਸਾ ਸਮੁੰਦਰ ਮਾਰਗ ਰਾਹੀਂ ਕੀਤਾ ਜਾਂਦਾ ਹੈ। ਸਮੁੰਦਰੀ ਜਹਾਜ਼ ਭਾਰੀ ਅਤੇ ਲੋੜੀਂਦੀਆਂ ਵਸਤਾਂ ਆਸਾਨੀ ਨਾਲ ਢੋਂਦੇ ਹਨ। ਇਹ ਢੋਆ ਢੁਆਈ ਦਾ ਸਭ ਤੋਂ ਸਸਤਾ ਸਾਧਨ ਵੀ ਹੈ। ਸੰਸਾਰ ਦੇ ਪ੍ਰਮੁੱਖ ਸਮੁੰਦਰੀ ਮਾਰਗਾਂ ਦਾ ਵੇਰਵਾ ਇਸ ਪ੍ਰਕਾਰ ਹੈ। 1. ਉੱਤਰੀ ਅੰਧ ਮਹਾਸਾਗਰੀ ਮਾਰਗ। ਇਹ ਸੰਸਾਰ ਦਾ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਸਮੁੰਦਰੀ ਮਾਰਗ ਹੈ, ਜਿਸ ਰਾਹੀਂ ਸੰਸਾਰ ਦਾ ਅੱਧੇ ਤੋਂ ਵੱਧ ਵਪਾਰ ਹੁੰਦਾ ਹੈ। ਇਸ ਖੇਤਰ ਵਿੱਚ ਮੁੱਖ ਬੰਦਰਗਾਹਾਂ ਰੌਟਰਡੈਮ, ਐਂਟਵਰਪ, ਲੰਡਨ, ਨਿਊਯਾਰਕ, ਬੋਸਟਨ ਅਤੇ ਫਿਲਾਡੈਲਫੀਆ ਹਨ।
2. Cape of Good Hope. ਇਹ ਸਮੁੰਦਰੀ ਮਾਰਗ ਅਫਰੀਕਾ ਮਹਾਂਦੀਪ ਦੇ ਧੁਰ ਦੱਖਣੀ ਹਿੱਸੇ ਆਸ਼ਾ ਅੰਤਰੀਪ ਦੁਆਲੇ ਘੁੰਮਦਾ ਹੈ। 3. ਭੂਮੱਧ ਸਾਗਰੀ ਸੁਏਜ਼ ਏਸ਼ੀਆਈ ਮਾਰਗ, The Mediterranean Suez Asiatic Route. Asia ਤੇ ਯੂਰਪ ਦੇ ਦੇਸ਼ਾਂ ਨੂੰ ਸੁਏਜ਼ ਨਹਿਰ ਰਾਹੀਂ ਆਪਸ ਵਿੱਚ ਮਿਲਾਉਂਦਾ ਹੈ। 4. ਪਨਾਮਾ ਨਹਿਰ ਮਾਰਗ। ਅੰਧ ਮਹਾਸਾਗਰ ਤੇ ਪ੍ਰਸ਼ਾਂਤ ਮਹਾਸਾਗਰ ਨੂੰ ਆਪਸ ਵਿੱਚ ਮਿਲਾਉਂਦਾ ਹੈ ਅਤੇ ਪ੍ਰਸ਼ਾਂਤ ਮਹਾਸਾਗਰੀ ਦੁਆਰ, ਗੇਟਵੇ ਟੂ the Pacific ਕਹਾਉਂਦਾ ਹੈ। 5. ਦੱਖਣ ਅੰਧ ਮਹਾਸਾਗਰੀ ਮਾਰਗ। ਯੂਰਪ ਦੇ ਪੱਛਮੀ ਦੇਸ਼ਾਂ ਨੂੰ ਅੰਧ ਮਹਾਸਾਗਰ ਜ਼ਰੀਏ ਦੱਖਣੀ ਅਮਰੀਕਾ ਦੇ ਪੂਰਬੀ ਤੱਟੀ ਇਲਾਕਿਆਂ ਨਾਲ ਵਪਾਰ ਦਾ ਮੌਕਾ ਪ੍ਰਦਾਨ ਕਰਦਾ ਹੈ। 6. ਪਾਰ ਪ੍ਰਸ਼ਾਂਤ ਮਾਰਗ, ਦਾ ਟਰਾਂਸ ਪੈਸੀਫਿਕ ਰੂਟ। ਇਸ ਮਾਰਗ ਦਾ ਮੁੱਖ ਕੇਂਦਰ ਹਵਾਈ ਟਾਪੂਆਂ ਵਿੱਚ ਸਥਿਤ ਬੰਦਰਗਾਹ ਹੋਨੋਲੁਲੂ ਹੈ। ਸਾਰ ਅੰਸ਼: ਭਾਰੀਆਂ ਵਸਤਾਂ ਦੀ ਢੋਆ ਢੁਆਈ ਅਤੇ ਲੰਬੇ ਸਫ਼ਰ ਲਈ ਸਮੁੰਦਰੀ ਮਾਰਗ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਸੰਸਾਰ ਦਾ ਵਪਾਰ ਵੱਖੋ ਵੱਖਰੇ ਸਮੁੰਦਰੀ ਮਾਰਗਾਂ ਰਾਹੀਂ ਕੀਤਾ ਜਾਂਦਾ ਹੈ। ਸਫ਼ਰ ਲਈ ਛੋਟੇ ਤੋਂ ਛੋਟੇ ਮਾਰਗ ਨੂੰ ਚੁਣਿਆ ਜਾਂਦਾ ਹੈ। ਤੁਹਾਡੇ ਸੁਝਾਵਾਂ ਦਾ ਹਮੇਸ਼ਾ ਸਵਾਗਤ ਰਹੇਗਾ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।